ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕੁਕਿੰਗ ਗਾਈਡ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਗੁੜ ਵਾਲੇ ਮਿੱਠੇ ਚੌਲ, ਜੋ ਕਿ ਬਹੁਤ ਟੇਸਟੀ ਬਣਦੇ ਨੇ ਤੇ ਬਣਾਉਣੇ ਬਹੁਤ ਹੀ ਆਸਾਨ ਨੇ। ਸਿਰਫ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਇੱਕ ਕੌਲੀ ਚੌਲਾਂ ਦੀ ਲਈ ਹੈ। ਚੌਲ ਤੁਸੀਂ ਕੋਈ ਵੀ ਲੈ ਸਕਦੇ ਹੋ, ਬਾਸਮਤੀ ਵੀ ਲੈ ਸਕਦੇ ਹੋ, ਨਾਰਮਲ ਵੀ ਲੈ ਸਕਦੇ ਹੋ। ਤੇ ਉਹੀ ਸੇਮ ਨਾਪ ਦੀ ਕੌਲੀ ਆਪਾਂ ਗੁੜ ਦੀ ਲਈ ਹੈ। ਗੁੜ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਅੱਧੀ ਕੌਲੀ ਘਿਓ ਜਾਂ ਤੁਸੀਂ ਰਿਫਾਈਨਡ ਦੀ ਲੈਣੀ ਹੈ। ਥੋੜ੍ਹਾ ਜਿਹਾ ਮੈਂ ਨਾਰੀਅਲ ਲਿਆ ਕੱਟ ਕੇ, ਕੁਛ ਕਿਸ਼ਮਿਸ਼ ਲਈਆਂ ਨੇ, ਕਾਜੂ ਤੇ ਬਦਾਮ ਲਏ ਨੇ, ਇੱਕ ਚਮਚ ਲਿਆ ਸੌਂਫ ਦਾ, ਦੋ ਤਿੰਨ ਹਰੀਆਂ ਇਲਾਇਚੀਆਂ ਤੇ ਦੋ ਤਿੰਨ ਲੌਂਗ ਲਏ ਨੇ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਇੱਕ ਕੌਲੀ ਗੁੜ ਨੂੰ ਆਪਾਂ ਕਿਸੇ ਪੈਨ ਦੇ ਵਿੱਚ ਪਾਉਣਾ ਜਾਂ ਕੜਾਹੀ ਦੇ ਵਿੱਚ, ਤੇ ਢਾਈ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਇੱਕ ਕੌਲੀ ਆਪਾਂ ਚੌਲਾਂ ਦੀ ਲਈ ਹੈ, ਇੱਕ ਕੌਲੀ ਆਪਾਂ ਗੁੜ ਦੀ ਲੈਣੀ ਹੈ ਤੇ ਢਾਈ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਜਦੋਂ ਆਪਾਂ ਨਮਕੀਨ ਚੌਲ ਬਣਾਉਣੇ ਆ ਤਾਂ ਆਪਾਂ ਦੁੱਗਣਾ ਪਾਣੀ ਪਾਉਣੇ ਆ। ਜੇ ਇੱਕ ਕੌਲੀ ਚੌਲਾਂ ਦੀ ਲੈ ਲੈ ਰਹੇ ਹੁੰਦੇ ਆ ਤਾਂ ਦੋ ਕੌਲੀਆਂ ਆਪਾਂ ਪਾਣੀ ਦੀਆਂ ਪਾਉਂਦੇ ਆ। ਪਰ ਜਿਹੜੇ ਮਿੱਠੇ ਚੌਲ ਨੇ ਇਹ ਥੋੜ੍ਹੇ ਜਿਹੇ ਬਣਨ 'ਚ ਇਹਨਾਂ ਨੂੰ ਟਾਈਮ ਲੱਗਦਾ, ਤਾਂ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੱਧ ਪੈਂਦਾ। ਅੱਧੀ ਕੌਲੀ ਤੁਸੀਂ ਵੱਧ ਪਾਉਣੀ ਹੈ, ਢਾਈ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਹੁਣ ਆਪਾਂ ਗੈਸ 'ਤੇ ਰੱਖਾਂਗੇ ਉਹੀ ਪੈਨ ਤੇ ਗੁੜ ਨੂੰ ਆਪਾਂ ਪਿਘਲਾਉਣਾ, ਕੋਈ ਚਾਸ਼ਨੀ ਵਗੈਰਾ ਨਹੀਂ ਬਣਾਉਣੀ। ਸਿਰਫ ਆਪਾਂ ਇੰਨਾ ਕਿ ਇਸ ਨੂੰ ਉਬਾਲਾ ਦਿਵਾਉਣਾ ਕਿ ਗੁੜ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਬਿਲਕੁਲ ਪਿਘਲ ਜਾਵੇ। ਲਗਾਤਾਰ ਹਿਲਾਉਂਦੇ ਹੋਏ ਤੁਸੀਂ ਇਸ ਨੂੰ ਗੁੜ ਨੂੰ ਬਿਲਕੁਲ ਪਿਘਲਾ ਲੈਣਾ। ਦੇਖੋ, ਗੁੜ ਆਪਣਾ ਬਿਲਕੁਲ ਮੈਲਟ ਹੋ ਗਿਆ ਸਾਰਾ। ਹੁਣ ਇਸ ਨੂੰ ਆਪਾਂ ਗੈਸ ਤੋਂ ਉਤਾਰ ਲਾਂਗੇ ਤੇ ਗੈਸ ਤੇ ਰੱਖਾਂਗੇ ਕੜਾਹੀ। ਇਹਦੇ ਵਿੱਚ ਆਪਾਂ ਅੱਧੀ ਕੌਲੀ ਯਾਨੀ ਕਿ ਦੋ ਵੱਡੇ ਚਮਚ ਪਾਵਾਂਗੇ ਘਿਓ ਦੇ। ਤੁਸੀਂ ਦੇਸੀ ਘਿਓ ਵੀ ਲੈ ਸਕਦੇ ਹੋ, ਰਿਫਾਈਨਡ ਵੀ ਲੈ ਸਕਦੇ ਹੋ। ਘਿਓ ਨੂੰ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੌਂਫ ਤੇ ਹਰੀ ਇਲਾਇਚੀ ਪਾਵਾਂਗੇ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਚੌਲਾਂ 'ਚ, ਸੌਂਫ ਤੇ ਹਰੀ ਇਲਾਇਚੀ ਤੇ ਲੌਂਗ ਦਾ। ਗੁੜ ਵਾਲੇ ਚੌਲਾਂ 'ਚ ਤਾਂ ਸੌਂਫ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਕਿਸੇ ਵੀ ਤੁਸੀਂ ਗੁੜ ਵਾਲੀ ਚੀਜ਼ 'ਚ ਸੌਂਫ ਪਾਉਂਗੇ ਤਾਂ ਬਹੁਤ ਹੀ ਵਧੀਆ ਟੇਸਟ ਆਊਗਾ। ਉਸ ਤੋਂ ਬਾਅਦ ਕਾਜੂ ਤੇ ਬਦਾਮ ਲਏ ਨੇ, ਅੱਠ ਦਸ ਮੈਂ ਕਾਜੂ ਲਏ ਸੀ, ਅੱਠ ਦਸ ਬਦਾਮ। ਉਹਨਾਂ ਨੂੰ ਮੋਟਾ ਮੋਟਾ ਬਦਾਮਾਂ ਨੂੰ ਮੈਂ ਵਿਚਕਾਰੋਂ ਕੱਟ ਲਿਆ ਸੀ ਤੇ ਨਾਰੀਅਲ ਨੂੰ ਵੀ ਮੈਂ ਲੰਬਾ ਲੰਬਾ ਕੱਟ ਲਿਆ ਸੀ। ਇਹਨਾਂ ਨੂੰ ਆਪਾਂ ਤੇਲ 'ਚ, ਘਿਓ ਦੇ ਵਿੱਚ ਸੌਰੀ, ਫਿਰ ਥੋੜ੍ਹਾ ਜਿਹਾ ਰੋਸਟ ਕਰਾਂਗੇ। ਰੋਸਟ ਕਰਨਾ ਇੱਕ ਤਾਂ ਇਹਨਾਂ ਦਾ ਫਲੇਵਰ ਬਹੁਤ ਵਧੀਆ ਆਊਗਾ ਚੌਲਾਂ 'ਚ ਤੇ ਥੋੜ੍ਹੇ ਜਿਹੇ ਕਰੰਚੀ ਵੀ ਹੋ ਜਾਣਗੇ।
ਦੇਖੋ, ਬਾਕੀ ਡਰਾਈ ਫਰੂਟਸ ਜਿਹੜੇ ਆਪਣੇ ਰੋਸਟ ਹੋ ਗਏ, ਉਸ ਤੋਂ ਬਾਅਦ ਆਪਾਂ ਕਿਸ਼ਮਿਸ਼ ਪਾਈਆਂ ਨੇ। ਕਿਸ਼ਮਿਸ਼ ਆਪਾਂ ਬਾਅਦ ਚ ਪਾਉਣੀਆਂ ਨੇ ਕਿਉਂਕਿ ਇਹ ਬਹੁਤ ਜਲਦੀ ਜਿਹੜੀਆਂ ਫੁੱਲ ਜਾਂਦੀਆਂ ਨੇ। ਜੇ ਪਹਿਲਾਂ ਹੀ ਪਾ ਦੋਗੇ ਤਾਂ ਇਹ ਜਲ ਜਾਣਗੀਆਂ, ਸੜ ਜਾਣਗੀਆਂ, ਇਸ ਕਰਕੇ ਤੁਸੀਂ ਪਹਿਲਾਂ ਨਹੀਂ ਪਾਉਣੀਆਂ। ਸਾਰੇ ਡਰਾਈ ਫਰੂਟਸ ਰੋਸਟ ਹੋਣ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਆਪਾਂ ਗੁੜ ਵਾਲਾ ਪਾਣੀ ਰੱਖਿਆ ਸੀ ਉਹ ਆਪਾਂ ਪੁਣ ਕੇ ਪਾਉਣਾ ਕਿਸੇ ਛਾਨਣੀ ਨਾਲ, ਤਾਂ ਕਿ ਕਿਉਂਕਿ ਗੁੜ ਦੇ ਵਿੱਚ ਕਈ ਵਾਰ ਕੋਈ ਕਚਰਾ ਵਗੈਰਾ ਹੁੰਦਾ, ਤਾਂ ਕਰਕੇ ਤੁਸੀਂ ਕਿਸੇ ਵੀ ਪੋਣੀ ਨਾਲ, ਛਾਨਣੀ ਨਾਲ ਛਾਣ ਕੇ ਪਾਉਣਾ ਇਸ ਨੂੰ। ਹੁਣ ਆਪਾਂ ਇਸ ਨੂੰ ਪਾਣੀ ਨੂੰ ਥੋੜ੍ਹਾ ਜਿਹਾ ਉਬਾਲਾ ਆਉਣ ਦੇਵਾਂਗੇ। ਇੰਨੇ ਜਿਹੜੇ ਚੌਲ ਸੀ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਦੋ ਤੋਂ ਤਿੰਨ ਪਾਣੀਆਂ ਨਾਲ। ਜਦੋਂ ਤੱਕ ਉਦੋਂ ਤੱਕ ਧੋਣਾ ਜਦੋਂ ਤੱਕ ਕਿ ਇਹਦਾ ਪਾਣੀ ਬਿਲਕੁਲ ਸਾਫ਼ ਨਹੀਂ ਨਿਕਲਣ ਲੱਗ ਜਾਂਦਾ। ਦੇਖੋ, ਧੋਤੇ ਹੋਏ ਚੌਲ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ। ਪਾਣੀ ਨੂੰ ਉਬਾਲਾ ਆ ਗਿਆ ਸੀ। ਬਹੁਤ ਸਿੰਪਲ ਤਰੀਕਾ ਇਹਨਾਂ ਨੂੰ ਬਣਾਉਣ ਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਆਪਾਂ ਨੂੰ ਅਲੱਗ ਤੋਂ ਕੋਈ ਚਾਸ਼ਨੀ ਵਗੈਰਾ ਨਹੀਂ ਬਣਾਉਣ ਦੀ ਲੋੜ ਪੈਂਦੀ। ਦੇਖੋ, ਹੁਣ ਆਪਾਂ ਇਸ ਨੂੰ ਉਬਾਲਾ ਆਉਣ ਦੇਵਾਂਗੇ ਤੇ ਮੀਡੀਅਮ ਫਲੇਮ ਕਰਕੇ ਇਸ ਨੂੰ ਦਸ ਤੋਂ ਬਾਰਾਂ ਮਿੰਟ ਆਪਾਂ ਪੱਕਣ ਦੇਵਾਂਗੇ। ਦਸ ਤੋਂ ਬਾਰਾਂ ਮਿੰਟਾਂ ਬਾਅਦ ਦੇਖੋ ਆਪਣੇ ਚੌਲ ਨੇ ਜਿਹੜੇ ਬਣ ਕੇ ਤਿਆਰ ਨੇ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਹਾਂ, ਚੌਲਾਂ ਦਾ ਕਲਰ ਤੁਹਾਡਾ ਗੁੜ ਤੇ ਡਿਪੈਂਡ ਕਰਦਾ, ਤੁਹਾਡਾ ਗੁੜ ਕਿਵੇਂ ਦੇ ਕਲਰ ਦਾ, ਉਹੇ ਜਿਹੇ ਤੁਹਾਡੇ ਚੌਲ ਬਣ ਕੇ ਤਿਆਰ ਹੋਣਗੇ, ਜਿਸ ਜਿਸ ਤਰ੍ਹਾਂ ਦਾ ਤੁਹਾਡਾ ਗੁੜ ਦਾ ਕਲਰ ਹੈ। ਮੇਰੇ ਕੋਲ ਜਿਹੜਾ ਗੁੜ ਦਾ ਕਲਰ ਸੀ ਬਹੁਤ ਵਧੀਆ ਲਾਲ ਗੁੜ ਸੀ। ਦੇਖੋ, ਬਹੁਤ ਵਧੀਆ ਰੈੱਡ ਕਲਰ ਬਣ ਕੇ ਤਿਆਰ ਹੋਇਆ। ਕਈਆਂ ਦਾ ਗੁੜ ਦਾ ਕਲਰ ਕਾਲਾ ਹੁੰਦਾ ਤਾਂ ਉਸ ਹਿਸਾਬ ਦੇ ਗੁੜ ਵਾਲੇ ਚੌਲ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਜੇ ਤੁਹਾਨੂੰ ਚੌਲ ਤੁਸੀਂ ਇੱਕ ਵਾਰ ਚੈੱਕ ਕਰਕੇ ਦੇਖ ਲਿਓ, ਜੇ ਤੁਹਾਨੂੰ ਕੱਚੇ ਲੱਗ ਰਹੇ ਨੇ ਤਾਂ ਤੁਸੀਂ ਪੰਜ ਕੁ ਮਿੰਟ ਮੀਡੀਅਮ ਫਲੇਮ ਤੇ ਹੋਰ ਸੇਕ ਲਵਾ ਸਕਦੇ ਹੋ। ਪਰ ਮੇਰੇ ਚੌਲ ਸੀ ਜਿਹੜੇ ਬਣ ਕੇ ਤਿਆਰ ਸੀ ਬਾਰਾਂ ਮਿੰਟਾਂ ਦੇ ਵਿੱਚ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਤੁਸੀਂ ਇੱਕ ਵਾਰ ਬਣਾਓਗੇ ਤਾਂ ਬਾਰ-ਬਾਰ ਇਹਨਾਂ ਨੂੰ ਬਣਾਉਣਾ ਪਸੰਦ ਕਰੋਗੇ। ਕਈ ਵਾਰ ਕੁਛ ਮਿੱਠਾ ਖਾਣ ਦਾ ਮਨ ਕਰਦਾ ਤਾਂ ਆਪਾਂ ਇਸ ਤਰ੍ਹਾਂ ਗੁੜ ਵਾਲੇ ਚੌਲ ਬਣਾ ਕੇ ਖਾ ਸਕਦੇ ਹਾਂ ਬਹੁਤ ਆਸਾਨ ਤਰੀਕੇ ਨਾਲ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਜੇ ਰੈਸਪੀ ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਸਤਿ ਸ਼੍ਰੀ।